ਕਿਸਾਨ ਭਵਨ chandigarh ਵਿਖੇ ਸੰਯੁਕਤ ਮੋਰਚਾ ਵੱਲੋਂ ਬੁਲਾਈ ਗਈ ਮੀਟਿੰਗ ਵਿੱਚ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਕਿਰਤੀਆਂ, ਮਜ਼ਦੂਰਾਂ, ਕਿਸਾਨਾਂ, ਦੁਕਾਨਦਾਰਾਂ ਦੇ ਵਾਸਤੇ ਪੰਜਾਬ ਸੰਭਾਲੋ ਮੁਹਿੰਮ ਤਹਿਤ ਡਟ ਕੇ ਖੜ੍ਹੇਗੀ ਬਹੁਜਨ ਸਮਾਜ ਪਾਰਟੀ।
ਔਰ ਕਿਸਾਨ ਯੂਨੀਅਨ, ਵੱਖ-ਵੱਖ ਉਹਨਾਂ ਦੇ ਸਾਰੇ ਆਗੂ ਸਾਹਿਬਾਨ, ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਸਾਰੀ ਲੀਡਰਸ਼ਿਪ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਸੁਣੋ ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਕੀ ਕਹਿ ਰਹੇ ਨੇ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਕਰ ਦਿਓ ਜੀ ਅੱਗੇ ਸ਼ੇਅਰ।
ਮੈਂ ਅਸੀਂ ਆਪਣੀ ਪਾਰਟੀ ਦੇ ਵਿੱਚ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੱਤਰ ਭੇਜਿਆ ਗਿਆ ਸੀ, ਡਿਸਕਸ਼ਨ ਤੋਂ ਬਾਅਦ ਆਪਣੀ ਪਾਰਟੀ ਦੀ ਨੈਸ਼ਨਲ ਪ੍ਰੈਜ਼ੀਡੈਂਟ ਭੈਣ ਕੁਮਾਰੀ ਮਾਇਆਵਤੀ ਜੀ ਦੀ ਰਾਏ ਦੇ ਨਾਲ ਪਾਰਟੀ ਦੇ ਅੰਦਰ ਬਕਾਇਦਾ ਪੱਧਰ ਤੇ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਅਸੀਂ ਤੁਹਾਡੇ ਵਿੱਚ ਆਏ ਔਰ ਪਾਰਟੀ ਨੇ ਇਹ ਫੈਸਲਾ ਵੀ ਕੀਤਾ ਕਿ ਬਈ ਸਾਡੇ ਇੰਚਾਰਜ ਨੇ ਭੈਣੀ ਸਾਹਿਬ ਸਟੇਟ ਦੇ ਔਰ ਪ੍ਰੈਜ਼ੀਡੈਂਟ, ਵੀ ਤੁਸੀਂ ਦੋਨਾਂ ਨੇ ਜਾਣਾ, ਤਾਂ ਕਿ ਇਹ ਕਿਉਂਕਿ ਬੜਾ ਸੈਂਸਿਟਿਵ ਮੁੱਦੇ ਲਏ ਆ ਔਰ ਕਿਸਾਨ ਜਿਹੜਾ ਹੈ ਉਹ ਜਿਹਨੂੰ ਲੰਮਾ ਸਮਾਂ ਅੰਨਦਾਤਾ ਕਹਿ ਕੇ ਉਹਦੇ ਪੋਟੈਂਸ਼ੀਅਲ ਨੂੰ ਸਿਰਫ ਯੂਜ਼ ਕੀਤਾ ਗਿਆ, ਪੇਬੈਕ ਨਹੀਂ ਕੀਤਾ ਗਿਆ। ਤੋ ਬਹੁਜਨ ਸਮਾਜ ਪਾਰਟੀ ਉਸ ਦਰਦ ਨੂੰ ਸਮਝਦੇ ਹੋਏ, ਉਸ ਤਕਲੀਫ ਨੂੰ ਸਮਝਦੇ ਹੋਏ ਔਰ ਜਿਹੜੀਆਂ ਚੁਣੌਤੀਆਂ ਨੂੰ ਕਿਸਾਨ ਫੇਸ ਕਰ ਰਿਹਾ ਔਰ ਜੋ ਤੁਸੀਂ ਪਿਛਲੇ ਸਮੇਂ 'ਚ ਵੀ, ਹਾਲਾਂਕਿ ਉਹਦੇ ਤੇ ਰੋਕ ਲੱਗ ਗਈ ਕਿ ਆਪਾਂ ਉਹਦੇ ਤੇ ਕਹਿਣਾ ਕੁਛ ਨਹੀਂ, ਪਰ ਫਿਰ ਵੀ ਸੈਂਕੜੇ ਕਿਸਾਨਾਂ ਦੀਆਂ ਤੁਸੀਂ ਕੁਰਬਾਨੀਆਂ ਦੇਣ ਤੋਂ ਬਾਅਦ ਅੱਜ ਇੱਥੇ ਬੈਠੇ ਆ। ਅਸੀਂ ਉਹਨਾਂ ਸਾਰੇ ਕਿਸਾਨ ਭਰਾਵਾਂ ਨੂੰ ਜਿਹੜੇ ਕਿਸਾਨ ਹਿੱਤਾਂ ਦੀ ਖਾਤਰ ਆਪਣਾ ਜੀਵਨ ਕੁਰਬਾਨ ਕਰ ਗਏ, ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਅੱਜ ਦੇ ਇਸ ਮੰਚ ਤੇ ਉਹਨਾਂ ਨੂੰ ਵੀ ਯਾਦ ਕਰਦੇ ਆ, ਸਲਾਮ ਕਰਦੇ ਆ, ਸਤਿਕਾਰ ਕਰਦੇ ਆ ਕਿ ਜਿਸ ਹਿੰਮਤ ਔਰ ਜਨੂਨ ਨਾਲ ਲੜਿਆ ਗਿਆ ਉਹ ਕਾਬਲੇ ਤਾਰੀਫ ਹੈ। ਅਚੀਵਮੈਂਟਸ ਕਿੰਨੀਆਂ ਆ ਉਹ ਇੱਕ ਸੈਕੰਡ ਇਸ਼ੂ। ਅੱਜ ਦਾ ਜਿਹੜਾ ਇਸ਼ੂ ਆ, ਏਜੰਡਾ ਜਿਹੜਾ ਚਾਰ ਮੁੱਦੇ ਖਾਸ ਕਰਕੇ ਆਪਾਂ ਨੇ ਲਏ, ਲੈਂਡ ਪੂਲਿੰਗ ਦਾ, ਇਹ ਜਿਸ ਦਿਨ ਪਾਲਿਸੀ ਸਰਕਾਰ ਨੇ ਜਨਤਕ ਕੀਤੀ ਸੀ, ਉਸੇ ਦਿਨ ਬਹੁਜਨ ਸਮਾਜ ਪਾਰਟੀ ਨੇ ਇਸ ਪਾਲਿਸੀ ਨੂੰ ਕੰਡੈਮ ਕੀਤਾ ਸੀ ਕਿ ਇਹ ਪਾਲਿਸੀ ਪ੍ਰੋਗਰਾਮ ਇਹ ਕਿਸਾਨ ਨੂੰ ਵੀ ਉਜਾੜਦਾ, ਜਿਸ ਤਰ੍ਹਾਂ ਆਪਾਂ ਕਹਿੰਦੇ ਕਿ ਇਹਦਾ ਸੋਸ਼ਲ ਇੰਪੈਕਟ ਕਿਆ ਹੋਊਗਾ, ਔਰ ਇਹਦਾ ਬੜਾ ਐਡਵਰਸ ਸੋਸ਼ਲ ਇੰਪੈਕਟ, ਕਿਰਤੀ ਕਾਮੇ ਜਿੰਨੇ ਡਿਪੈਂਡੈਂਟ ਹੈ ਉਹਦੇ ਤੇ, ਉਹਦਾ ਕੋਈ ਮੁਲਾਂਕਣ ਸਰਕਾਰ ਨੇ ਕੀਤਾ ਨਹੀਂ। ਸੱਚਮੁੱਚ ਐਦਾਂ ਲੱਗਦਾ, ਵੈਸੇ ਸਰਕਾਰਾਂ ਚੁਣੀਆਂ ਜਾਂਦੀਆਂ ਜਨਤਾ ਦੀ ਸੇਵਾ ਕਰਨੀ, ਸਰਕਾਰਾਂ ਜਨਤਾ ਦੇ ਸ਼ੋਸ਼ਣ ਲਈ ਨਹੀਂ ਚੁਣੀਆਂ ਜਾਂਦੀਆਂ, ਐਕਸਪਲਾਈਟੇਸ਼ਨ ਲਈ ਨਹੀਂ ਚੁਣੀਆਂ ਜਾਂਦੀਆਂ, ਉਹਨਾਂ ਦੇ ਮਸਲਿਆਂ ਦੇ ਸੋਲੂਸ਼ਨ ਲਈ ਚੁਣੀਆਂ ਜਾਂਦੀਆਂ। ਔਰ ਜਿਸ ਤਰ੍ਹਾਂ ਕਿਸਾਨ ਤੋਂ ਜ਼ਮੀਨ ਖੋਹੀ ਜਾ ਰਹੀ, ਖਾਸ ਕਰਕੇ ਖੇਤੀਬਾੜੀ ਵਾਲੀ ਜ਼ਮੀਨ ਜਿੱਥੇ ਫਸਲ ਹੋਣੀ, ਉਹਨੂੰ ਅਸੀਂ ਖੰਡਰ ਦੇ ਵਿੱਚ ਬਦਲ ਦੇਣਾ ਚਾਹੁੰਦੇ, ਸਿਰਫ ਆਪਣਾ ਫਾਈਨੈਂਸ਼ੀਅਲ ਇੰਟਰਸਟ ਪੂਰਾ ਕਰਨੇ ਦੇ ਲਈ। ਬਹੁਜਨ ਸਮਾਜ ਪਾਰਟੀ ਦਾ ਸਟੈਂਡ ਇਹਦੇ ਤੇ ਸਪਸ਼ਟ ਹੈ ਕਿ ਅਸੀਂ ਸਰਕਾਰ ਨੂੰ ਇੱਕ ਕਿਹਾ ਬੀਐਸਪੀ ਨੇ ਕਿ ਇਹ ਪਾਲਿਸੀ ਸਰਕਾਰ ਨੂੰ ਵਾਪਸ ਲੈਣੀ ਚਾਹੀਦੀ, ਨਾ ਇਹ ਸਟੇਟ ਇੰਟਰਸਟ 'ਚ, ਨਾ ਇਹ ਕਿਸਾਨ ਦੇ ਇੰਟਰਸਟ 'ਚ, ਨਾ ਇਹ ਕਿਰਤੀ ਕਾਮੇ ਕਰਮਚਾਰੀ ਦੇ ਇੰਟਰਸਟ 'ਚ, ਇਹ ਸਰਕਾਰ ਦੇ ਸਿਰਫ ਪੋਲੀਟੀਕਲ ਔਰ ਫਾਈਨੈਂਸ਼ੀਅਲ ਇੰਟਰਸਟ ਦੀ ਪੂਰਤੀ ਕਰ ਸਕਦੀ ਹੈ। ਇਹ ਸਟੇਟ ਦੀ ਜਿਹੜਾ ਸਮੂਹਿਕ ਇੰਟਰਸਟ ਦੀ ਪੂਰਤੀ ਨਹੀਂ ਕਰਦੀ। ਬਹੁਜਨ ਸਮਾਜ ਪਾਰਟੀ ਬਿਲਕੁਲ ਇਹਦੇ ਹੱਕ 'ਚ ਨਹੀਂ। ਔਰ ਫਿਰ ਦੇਖੋ, ਕਿਸਾਨ ਨੂੰ ਉਜਾੜਨਾ, ਇਹਦਾ ਤੁਸੀਂ ਵੀ ਕਿਹਾ ਕਿ ਉਜਾੜਿਆ ਹੀ ਜਾ ਰਿਹਾ, ਔਰ ਮਜ਼ਦੂਰ ਜਿਹੜਾ, ਈਵਨ ਜਿਹੜਾ ਤੁਹਾਨੂੰ ਜ਼ਿਆਦਾ ਪਤਾ ਲੈਂਡ ਐਕੁਜੀਸ਼ਨ ਐਕਟ ਦੇ ਵਿੱਚ, ਮਤਲਬ ਜੇ ਬੱਕਰੀਆਂ ਵੀ ਉਸ ਜ਼ਮੀਨ ਤੇ ਡਿਪੈਂਡੈਂਟ ਹੈ ਤਾਂ ਸਾਨੂੰ ਉਹਦਾ ਵੀ ਮੁਲਾਂਕਣ ਕਰਨਾ ਕਿ what will be alternative. ਬੰਦਿਆਂ ਦਾ ਤਾਂ ਕਰਨਾ ਹੀ ਆ, ਪਸ਼ੂ ਜਿਹੜੇ ਆ, ਜਿਹੜੇ ਉੱਥੋਂ ਘਾਹ ਖਾ ਕੇ ਆਪਣਾ ਜੀਵਨ ਜਿਨ੍ਹਾਂ ਦਾ ਚੱਲਦਾ, ਉਹਨਾਂ ਦੀ ਡਿਪੈਂਡੈਂਸੀ ਦਾ ਵੀ ਅਲਟਰਨੇਟਿਵ ਕਿਆ ਹੈ? ਕੁਛ ਵੀ ਵਿਚਾਰਿਆ ਨਹੀਂ। ਸਾਰੀ ਪਾਲਿਸੀ ਨੂੰ ਟੋਟਲੀ ਵਾਇਲੇਟ ਕਰਕੇ ਸਰਕਾਰ ਅੱਗੇ ਵਧ ਰਹੀ ਹੈ। ਔਰ ਸਰਕਾਰ ਇਦਾਂ ਲੱਗਦਾ ਕਿ ਜਿੱਦਾਂ ਲੋਕਸ਼ਾਹੀ ਦੀ ਬਜਾਏ ਉਹ ਰਾਜਾਸ਼ਾਹੀ ਸਿਸਟਮ ਨੂੰ ਪ੍ਰਮੋਟ ਕਰਨ ਲੱਗੀ, ਜਨਤੰਤਰ ਤੇ ਪੁਲਿਸ ਤੰਤਰ ਥੋਪ ਕੇ ਆਜ਼ਾਦ ਆਵਾਜ਼ਾਂ ਨੂੰ ਕ੍ਰਸ਼ ਕਰਕੇ ਅੱਗੇ ਵਧਣ ਦੀ ਜਿਹੜੀ ਨੀਤੀ ਹੈ, ਉਹ ਸਟੇਟ ਦੇ ਹਿੱਤ ਵਿੱਚ ਨਹੀਂ। ਬਹੁਜਨ ਸਮਾਜ ਪਾਰਟੀ ਦਾ ਇਹਦੇ ਤੇ ਸਪਸ਼ਟ ਸਟੈਂਡ। ਪਾਣੀ ਦਾ ਮਸਲਾ, ਪਾਣੀ ਦੇ ਬਾਰੇ ਚ ਜੋ ਇਹਨੂੰ ਆਪਾਂ ਦੋ ਭਾਗਾਂ 'ਚ ਵੰਡ ਸਕਦੇ। ਨੰਬਰ ਇੱਕ, ਵਿਦਇਨ ਸਟੇਟ ਇਹਦਾ ਸੋਲੂਸ਼ਨ ਕਿਆ ਹੈ, ਅਸੀਂ ਉਹਦਾ ਮਿਸਯੂਜ਼ ਕਿੱਦਾਂ ਰੋਕ ਸਕਦੇ ਹਾਂ, ਜਿੰਨਾ ਪਾਣੀ ਸਾਡੇ ਕੋਲ ਹੈਗਾ ਅਸੀਂ ਉਹਨੂੰ ਸੰਭਾਲ ਕਿੱਦਾਂ ਸਕਦੇ ਹਾਂ। ਇੰਡਸਟਰੀਅਲ ਵੇਸਟ ਜਿਹੜਾ ਆ ਉਹ ਸਾਡੇ ਪਾਣੀ ਨੂੰ ਪੋਲੂਟਡ ਕਰ ਰਿਹਾ, ਸੀਵਰੇਜ ਦਾ ਵੇਸਟ ਜਿਹੜਾ ਆ ਉਹ ਪਾਣੀ ਨੂੰ ਗੰਦਲਾ ਕਰ ਰਿਹਾ, ਔਰ ਉਹਦਾ ਆਊਟਕਮ ਹੈ ਕਿ ਅਸੀਂ ਕੈਂਸਰ ਵਰਗੀਆਂ ਟ੍ਰੇਨਾਂ ਚਲਾਤੀਆਂ ਔਰ ਉਹਨੂੰ ਵੀ ਅਸੀਂ ਉੱਥੇ ਵੀ ਸਫੋਕੇਸ਼ਨ ਚ ਨਹੀਂ ਗਏ, ਸੋਲੂਸ਼ਨ ਵੱਲ ਨੂੰ ਨਹੀਂ ਗਏ। ਉਸ ਟ੍ਰੇਨ ਨੂੰ ਵੀ ਹੁਕਮਰਾਨ ਸੈਲੀਬ੍ਰੇਟ ਕਰਦਾ ਹੈ ਕਿ ਸਾਡੀ ਬੜੀ ਅਚੀਵਮੈਂਟ। ਦੋ ਅਸੀਂ ਇਹਨੂੰ ਦੋ ਭਾਗਾਂ 'ਚ ਵੰਡ ਕੇ ਚੱਲਦੇ ਹਾਂ। ਇਹਦਾ ਲੋਕਲ ਸੋਲੂਸ਼ਨ, ਲੋਕਲ ਇਹਦੇ ਲਈ ਪ੍ਰੋਗਰਾਮ ਕਿ ਅਸੀਂ ਜੋ ਜਿਹੜਾ ਪਾਣੀ ਦਾ ਰਿਸੋਰਸ ਸਾਡੇ ਕੋਲ ਮੌਜੂਦ ਆ, ਦੁਨੀਆ ਦੇ ਐਸੇ ਕਈ ਕੰਟਰੀ ਆ, ਜਦੋਂ ਅਸੀਂ ਵਰਲਡ ਨੂੰ ਸਟੱਡੀ ਕਰਦੇ ਆ ਕਿ ਜਿਹੜੇ ਆਪਣਾ ਤੇਲ ਵੀ ਹਲੇ ਤੱਕ ਸੇਫ ਰੱਖ ਕੇ ਬੈਠੇ, ਕਿ ਅਸੀਂ ਆਪਣੇ ਤੇਲ ਦਾ ਵੀ ਕੋਈ ਮਿਲੀਲੀਟਰ ਕੋਈ ਲੀਟਰ ਛੇੜਨਾ ਨਹੀਂ, ਉਹ ਦੂਜਿਆਂ ਮੁਲਕਾਂ ਤੋਂ ਇੰਪੋਰਟ ਕਰ ਕਰਕੇ ਆਪਣਾ ਕੰਮ ਚਲਾਈ ਜਾਂਦੇ, ਆਪਣੇ ਭੰਡਾਰ ਉਹਨੀ ਸੇਫ ਰੱਖੇ। ਤੇ ਪਾਣੀ ਤਾਂ ਜ਼ਿੰਦਗੀ ਜਿਉਣ ਲਈ ਪਹਿਲੀ ਨੈਸੈਸਿਟੀ, ਤੇ ਸਾਡਾ ਤਾਂ ਉਹ ਵੀ ਐਕਸਪਲਾਈਟ ਹੋ ਗਿਆ ਇੱਕ ਤਰ੍ਹਾਂ ਤੋਂ। ਲੋਕਲ ਐਫਰਟਸ ਔਰ ਜਿਹੜੇ ਇੰਟਰ ਸਟੇਟ ਡਿਸਪਿਊਟ ਹੈ ਉਹਦੇ ਲਈ ਇੱਕ, ਇੱਕ ਅਲੱਗ ਐਫਰਟਸ, ਜਿਹੜੇ ਹੁਣ ਤੱਕ ਦੇ ਹੁਕਮਰਾਨਾਂ ਦੀ ਮਿਸ ਹੈਂਡਲਿੰਗ ਦਾ ਆਊਟਕਮ, ਡਿਸਕ੍ਰਿਮੀਨੇਸ਼ਨ ਦੀ ਜਿਹੜੀ ਉਹਨਾਂ ਦੀ ਨੀਤੀ ਹੈ ਉਹਦਾ ਆਊਟਕਮ। ਤੋਂ ਬਹੁਜਨ ਸਮਾਜ ਪਾਰਟੀ ਪਾਣੀਆਂ ਦੇ ਮੁੱਦੇ ਤੇ ਪਹਿਲੀ ਗੱਲ ਜਿਹੜਾ ਹੋਰ ਖੋਹਣ ਦਾ ਖੋਹਣ ਦੀ ਕੋਸ਼ਿਸ਼, ਉੱਥੇ ਵਿਧੀਵਤ ਬੀਐਸਪੀ ਇਸ ਗੱਲ ਤੇ ਸਟੈਂਡ ਕਰਦੀ ਹੈ, ਜੋ ਲਾ ਕਹਿੰਦਾ ਹੈ ਰਿਪੇਰੀਅਨ, ਉਹਦੇ ਅਕੋਰਡਿੰਗ ਪਹਿਲਾ ਹੱਕ ਸਟੇਟ ਦਾ ਬਣਦਾ ਹੈ ਜਿੱਥੋਂ ਪਾਣੀ ਵਗਦਾ ਹੈ।
ਔਰ ਉਹਦੇ ਉਹਦੀ ਰਿਕੁਆਇਰਮੈਂਟ ਜਦੋਂ ਫੁੱਲਫਿਲ ਹੋ ਜਾਵੇ ਤਾਂ ਫਿਰ ਅਸੀਂ ਇੱਕ ਦੂਜੇ ਵੱਲ ਦੇਖ ਸਕਦੇ। ਤੇ ਪੰਜਾਬ ਜਿਹੜਾ ਆ, ਪੰਜਾਬ ਤਾਂ ਖੁਦ ਕ੍ਰਾਈਸਿਸ ਚ, ਤੀਸਰੀ ਲੇਅਰ ਚ ਆਪਾਂ ਜਾਣ ਵਾਲੇ ਆ, ਉੱਥੇ ਹੈ ਕੁਛ ਨਹੀਂ। ਸੋ ਬਹੁਜਨ ਸਮਾਜ ਪਾਰਟੀ ਦਾ ਇਹਦੇ ਤੇ ਵੀ ਸਪਸ਼ਟ ਸਟੈਂਡ ਹੈ ਕਿ ਪਾਣੀਆਂ ਦੀ ਐਕਸਪਲੋਇਟੇਸ਼ਨ ਦੇ ਖਿਲਾਫ ਇੰਟਰ ਸਟੇਟ ਡਿਸਪਿਊਟ ਨੂੰ ਦੇ ਸੋਲੂਸ਼ਨ ਲਈ ਬਹੁਜਨ ਸਮਾਜ ਪਾਰਟੀ ਬਿਲਕੁਲ ਕਿਸਾਨ ਯੂਨੀਅਨ ਦੇ ਸਟੈਂਡ ਦੇ ਨਾਲ। ਆਲ ਪਾਰਟੀ ਮੀਟਿੰਗ ਸਰਕਾਰ ਨੇ ਵੀ ਰੱਖੀ ਸੀ, ਅਸੀਂ ਉੱਥੇ ਵੀ ਕਿਹਾ ਸੀ। ਔਰ ਸਹਿਕਾਰਤਾ, ਪਬਲਿਕ ਸੈਕਟਰ ਤਾਂ ਸਾਰਾ ਹੀ ਖਤਮ ਕਰਤਾ ਜੀ। ਜਦੋਂ ਪਬਲਿਕ ਸੈਕਟਰ ਨੂੰ ਖਤਮ ਕਰਨਾ ਹੁੰਦਾ, ਉਹਦੇ ਵਿੱਚੋਂ ਪਹਿਲਾਂ ਕੁਆਲਿਟੀ ਔਰ ਐਫੀਸ਼ੀਐਂਸੀ ਖਤਮ ਕੀਤੀ ਜਾਂਦੀ ਵਿਦ ਪਲੈਨਿੰਗ।